ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਪਿੰਡ ਆਪਾਂ ਜੀਓ ਵਾਲਾ ਪਹੁੰਚ ਚੁੱਕੇ ਹਾਂ ਅੱਜ। ਵੇਖੋ ਅੱਜ ਬਾਈ ਉਹਨੇ ਬੜੀਆਂ ਨਗੀਨੇ ਇਕੱਠੇ ਕੀਤੇ ਆ, ਪਸ਼ੂ ਹੈਗੇ ਪੰਜ ਛੇ ਹੀ, ਪਰ ਕੁਆਲਿਟੀ ਵਾਲੇ ਆ, ਰਿਕਾਰਡ ਵਾਲੇ। ਠੀਕ ਹੈ, ਅੱਜ ਰਿਕਾਰਡ ਵੀ ਤੁਹਾਨੂੰ ਨਾਲ ਦੇਣਗੇ ਜਿਹੜੇ ਜਿਹੜੇ ਝੋਟੀਆਂ ਹੋਣਗੀਆਂ। ਬਾਕੀ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ?
ਹੋਰ ਸੁਣਾਓ, ਸਭ ਵਧੀਆ?
ਵਧੀਆ ਵਧੀਆ, ਠੀਕ ਠਾਕ।
ਮੇਰਾ ਸਾਡਾ ਪਿਛਲਾ ਕੰਮ ਹੀ ਕੀਤਾ ਮੈਂ ਕਹਿੰਦੇ।
ਮੇਰਾ ਮੇਰਾ ਹਾਂਜੀ,
ਮੰਗਾ ਲਿਆ ਬਾਈਆਂ ਕੋਲ ਕਾਰਡ ਕਿ ਨਹੀਂ ਮੰਗਾ ਲਿਆ?
ਮੰਗਾ ਲਿਆ ਸਾਰਾ ਕੁਝ। ਹਾਂ, ਮੰਗਾ ਲਿਆ ਸਾਰਾ ਰਿਕਾਰਡ ਦਵਾਂਗੇ ਆਪਾਂ ਜੋ ਝੋਟੀ ਦਾ ਹੈਗਾ।
ਠੀਕ ਆ, ਕਰੀ ਸ਼ੁਰੂ ਫਿਰ ਅੱਜ।
ਪਹਿਲਾਂ ਆਪਾਂ ਪਿੰਡ ਦੱਸ ਲਈਏ। ਪਿੰਡ ਆਪਣਾ ਜੀਓ ਵਾਲਾ, ਜ਼ਿਲ੍ਹਾ ਤਰਨਤਾਰਨ।
ਅੱਛਾ,
ਜਿਹਨੇ ਇਧਰੋਂ ਮੋਗੇ ਵਾਲੇ ਹੋਣਾ ਪੱਟੀ ਥਾਣੀ, ਜਿਹਨੇ ਜਲੰਧਰ ਆਉਣਾ ਤਰਨਤਾਰਨ ਥਾਣੀ, ਤਾਂ ਹਾਂ ਸਿੱਧਾ ਤਰਨਤਾਰਨ, ਜੋ ਗੁਰਦਾਸਪੁਰ ਹੁਸ਼ਿਆਰਪੁਰ ਸਿੱਧਾ ਤਰਨਤਾਰਨ, ਐ ਦੀ ਸਿੱਧਾ ਪੱਟੀ।
ਸਿੱਧਾ ਤਰਨ ਤਾਰਨ, ਉਹ ਤੋਂ ਬਾਅਦ ਚਲੋ ਆ ਜਾਓ ਫਿਰ, ਆ ਜਾਓ। ਤੇ ਆ ਗਈ ਪਹਿਲੇ ਨੰਬਰ ਝੋਲੀ ਝੋਟੀ। ਲੈ ਬਈ ਦੱਸੋ ਹੁਣ।
ਚਾਰ ਦੰਦ ਆ ਸੰਦੀਪ ਸਿੰਘ ਮੂੰਹ।
ਚਾਰ ਦੰਦ, ਪਹਿਲਾ ਸੂਆ।
ਪਹਿਲਾ ਸੂਆ ਸੁਣੀ ਆ, ਪਹਿਲੇ ਸੂਏ ਦੇ ਦੇ ਸੋਲਾਂ ਤੇ ਪਹਿਲੇ ਸੂਏ ਦੇ ਦੇ ਅਠਾਰਾਂ।
ਹਾਂ,
ਆਪੇ ਨਾਗ ਬੋਲਦੀ ਧੀ ਆ।
ਨਾਗ ਦੀ।
ਹਾਂ, ਗਾੜੀ ਨੂੰ ਨਵਾਬ ਦਾ ਸੀਮਨ ਲੱਗਾ ਲక్ష్ਮੀ ਵਾਲਿਆਂ ਦਾ, ਨਵਾਬ ਦਾ ਸੀਮਨ।
ਠੀਕ ਆ। ਅੱਛਾ, ਨਵਾਬ ਵਾਲੇ ਲక్ష్ਮੀ। ਠੀਕ ਆ,
ਭਾਵੇਂ ਕੋਈ ਡੀਐਨਏ ਟੈਸਟ ਕਰਾ ਲੇ, ਮੇਰੇ ਤੋਂ ਸਾਰਾ ਲਿਖ ਕੇ ਪਿਆ ਉਹਨਾਂ ਨੇ ਜੋ ਬਾਇਓਡਾਟਾ ਦਿੱਤਾ ਆਪਾਂ ਨੂੰ। ਹਾਂ, ਇਧਰੋਂ ਹੀ ਲਈ ਆ।
ਲਈ ਆਪਾਂ ਇਧਰੋਂ ਹੀ ਆ। ਠੀਕ ਆ।
ਹਾਂਜੀ, ਆਪਣੇ ਇਲਾਕੇ ਚੋਂ ਲਈ ਸਾਰੇ, ਇੱਕ ਨਹੀਂ ਉਹਨਾਂ ਤੋਂ ਵੱਖੋ ਵੱਖਰੇ ਸਾਰਿਆਂ ਦੇ ਟੀਕੇ, ਅਰਜਨ ਕੁੰਗੜ ਦੇ ਸਾਰਿਆਂ ਦੇ, ਨਵਾਬ ਦੇ ਉਹਨਾਂ ਤੋਂ ਕੱਟੀ ਵੀ ਤਿਆਰ ਆ ਚੰਗੀ।
ਹਾਂ ਹਾਂ, ਲਓ ਜੀ।
ਹਾਂ, ਸਾਰੇ ਸੀਮਨ ਹੈਗੇ।
ਤੇ ਲਓ ਵੀ ਮੇਰਾ ਵੀਰ ਵੇਖੋ ਹੁਣ, ਤੇ ਵੱਡੀ ਝੋਟੀ ਆ ਤੇ ਗਗਨ ਸਿੰਘ ਖੋਲ ਕਰਾਂ।
ਆਪੇ ਸਿਫਤ ਕਰਨਗੇ ਕਿ ਝੋਟੀ ਹੈਗੀ ਤੇ ਨਹੀਂ। ਹਾਂ,
ਅੱਜ ਦਾ ਕੰਮ ਉਹੀ ਬਣਨਾ। ਪਹਿਲਾ ਸੂਆ ਝੋਟੀ ਆ, ਚਾਰ ਦੰਦ।
ਚਾਰ ਦੰਦ, ਕੱਦ ਵੇਖ ਲੈਣ ਕਿੱਡਾ ਝੋਟੀ ਦਾ।
ਲੈ ਆ ਵੇਖੋ ਕਰਾਂ ਕੱਦ ਵੱਡੀ ਝੋਟੀ ਪੂਰੀ, ਤੇ ਥਾਲੇ ਵਿੱਚ ਚੈੱਕ ਕਰੋ ਕਰਾਂ। ਵਾਹ,
ਅਜੇ ਵੀ ਨਹੀਂ ਝੋਟੀ ਪੰਜ ਚਾਰ ਦਿਨ ਸੁਣੀ।
ਨਹੀਂ ਹਜੇ ਨਹੀਂ ਸੁਣੀ, ਸੁਣੀ ਨਹੀਂ ਹਜੇ।
ਹਾਂ, ਅਜੇ ਸੁਣੀ
ਬਾਕੀ ਮੈਂ ਵੇਖੇ ਪਸ਼ੂ ਉਹਨਾਂ ਦੇ, ਬੜੀ ਸੰਭਾਲ ਆ ਉਹਨਾਂ ਬਾਈਆਂ ਦੀ।
ਬੜੀ ਸੰਭਾਲ। ਸੰਦੀਪ ਇੱਕ ਹੋਰ ਗੱਲ ਇਧਰੇ, ਆਹ ਕੰਮ ਨਹੀਂ ਹੈਗੇ ਆਪਣੇ ਇਲਾਕੇ ਵਾਲੀਆਂ ਥੱਲੇ ਲੈ ਤੂੰ ਗੱਲ ਹੀ ਨਹੀਂ।
ਹਾਂ ਹਾਂਜੀ, ਹਾਂ, ਨਹੀਂ ਨਹੀਂ, ਲੈ ਜਾ ਗਾ, ਹੋਰ ਲੈ ਜਾ, ਹੋਰ ਲੈ ਜਾ ਗਾ, ਲੰਮੀ ਤੋਰ ਦੇ ਕਰਾ ਦੇ।
ਲਓ
ਵੇਖ ਨਸਲ ਆ ਝੋਟੀ ਦੀ ਪੂਰੀ ਤੇ ਰਿਕਾਰਡ ਪੂਰਾ ਨਾਲ।
ਲੈ, ਇੱਕ ਨਾ ਲਾ ਕੇ ਵਿਖਾ ਦਿੰਨੇ ਆ।
ਵਿਖਾ ਦੇ, ਵਿਖਾ ਦੇ ਕਰਾ ਦੇ।
ਲਓ,
ਆ
ਹੈ ਝੋਟੀ ਤੇ ਨਹੀਂ ਝੋਟੀ ਕਰਦੀ ਨਾ ਆਪ ਨਾਗ ਬੋਲਦੀ ਆ।
ਨਹੀਂ, ਆਪ ਨਾਗ ਦੀ ਆ, ਆਪ ਨਾਗ ਬੋਲਦੀ ਆ ਤੇ ਗਾਂ ਨਵਾਬ ਦਾ ਲੱਗਾ ਇਹਨੂੰ।
ਗਾੜੀ ਨੂੰ ਨਵਾਬ ਦਾ ਸੀਮਨ ਲੱਗਾ ਵਾ। ਹਾਂ, ਹੈ ਝੋਟੀ ਤੇ ਨਹੀਂ ਵੇ।
ਠੀਕ ਆ।
ਆ ਜਾ, ਆ ਜਾ ਇੱਧਰ। ਸੰਦੀਪ ਨਾ ਸਾਂਭੀ ਯਾਰ, ਗੱਲ ਸਾਂਭਦੀ ਓ।
ਨਹੀਂ ਪੂਰੀ ਸਾਂਭੀ ਆ ਬਾਈ, ਬਾਈ ਜੀ।
ਹਾਂ, ਇੱਕ ਗੱਲ ਨਸਲ ਦੀ।
ਅੱਛਾ, ਆਰਨਾ ਸਾਂਭੀ ਪੂਰੀ।
ਹਾਂ, ਨਸਲ।
ਹਾਂ, ਨਸਲ ਮੇਨ ਗੱਲ ਨਸਲ ਆ।
ਹਾਂ,
ਲੈ ਚਲੋ। ਦੰਦ ਚੈੱਕ ਕੀ ਚੈੱਕ ਕੀਤੇ ਨੇ ਇਹਦੇ?
ਚਾਰ ਦੰਦ ਚੈੱਕ ਕੀਤੇ, ਭਾਵੇਂ ਚੈੱਕ ਕਰਕੇ ਖੜੇ, ਚੈੱਕ ਵੀ ਕਰਾ ਦਿੰਦੇ ਭਾਵੇਂ।
ਚਾਰ। ਉਹ ਦੇਖਣਾ ਮਾੜਾ ਜੀ। ਆ ਦੇਖੋ ਬੜੀ ਕਰਮਾ ਮਿਲਦਾ ਹੈ ਚੱਡਾ ਵੇ ਕਹਿੰਦਾ ਝੋਟੀ ਦਾ।
ਮੈਂ ਨਾਰਾ ਵਿਖਾ ਚੱਡੇ ਦੇ ਇੱਧਰ ਕੁੜੀ ਆ ਵੀ ਗਾਂ ਆ ਤੇ ਲਓ ਜੀ ਲਓ।
ਹਾਂ
ਹਾਂ,
ਨਹੀਂ ਠੀਕ ਆ, ਬੰਨ ਬੰਨ।
ਹਾਂਜੀ।
ਮੁੱਲ ਸੰਦੀਪ ਸਿੰਘ ਆਪਾਂ ਵੀ ਰੁਪਈਏ ਚੰਗੇ ਲਾਏ ਆ।
ਹਾਂ,
ਮੁੱਲ ਦਾ ਝੋਟੀ ਦਾ ਫੋਨ ਤੇ ਕਰਨਾ ਜਿਹੜਾ ਵੀਰ ਭਰਾ ਫੋਨ ਤੇ ਕਰ ਫੋਨ ਤੇ ਕਰ
ਫੋਨ ਤੇ ਕਰਨਾ ਮਰਾ ਕਰ ਲਓ ਯਾਰ, ਮਰਜ਼ੀ ਹੈ ਤੁਹਾਡੀ,
ਤੂੰ ਦੱਸ ਦੇ ਕਿੰਨੇ ਦੇ ਦਈਏ, ਜਿਹਦੀ ਮਰਜ਼ੀ ਹੋਈ।
ਕਰ ਲਓ ਯਾਰ, ਜਾਣ ਦੋ।
ਮੁੱਲ ਦਾ ਦੋ ਸੱਤਰ, ਹਾਂ ਨਾ ਢਾਈ ਦੀ ਝੋਟੀ ਦੇਵਾਂਗੇ, ਮਾਨ ਤਾਨ ਕਰ ਦਾਂਗੇ, ਕਰ ਦਾਂਗੇ, ਫੁੱਲ ਕਰ ਦਾਂਗੇ।
ਹਾਂ, ਅੱਛਾ ਢਾਈ ਲੱਖ ਰੁਪਏ ਮਾਨ ਤਾਂ ਕਰ ਦੋਗੇ ਮੁੱਕ ਕਿੰਨਾ ਕਰ ਦੋਗੇ?
ਤੂੰ ਦੱਸ ਦੇ ਕਿੰਨਾ ਕਰ ਦਈਏ, ਜਿੱਥੇ ਕਰ ਦੇਗਾ ਦੇ ਦਾਂਗੇ।
ਨਹੀਂ ਹੁਣ ਤੁਸੀਂ ਆਪ ਹੀ ਕਰਦੇ, ਫਿਰ ਮੇਰੇ ਸੁਰ ਬਾਹਰ ਆ ਫਿਰ।
ਦੋ ਤੀਹ ਦੀ ਜੱਸ ਨੂੰ, ਹਾਂ ਦੋ ਤੀਹ ਦੀ ਝੋਟੀ ਦੇ ਦਾਂਗੇ।
ਯੈਸ ਨੋ ਦੋ ਤੀਹ ਦੀ ਐ ਸ਼ੰਭੂ ਇੱਕ ਲੇਵਲ ਉਹ ਫੇਰ ਦਿਖਾ ਦੇ।
ਹਾਂ ਪਰ ਇੱਕ ਨਾ ਝੋਟੀ ਵੇਖ ਲੈ,
ਇਹ ਠੀਕ ਹੈ, ਹਾਂ ਇੱਕ ਵਾਰੀ ਨਹੀਂ
ਹੈ ਕੋਈ ਝੋਟੀ ਛੱਕ
ਨਹੀਂ ਠੀਕ ਹੈ, ਕੁਆਲਿਟੀ ਹੈ ਝੋਟੀ ਦੀ।
ਐ ਕਾਲੀ ਗੋਲ ਅੱਖ ਵੇ, ਨਸਲ ਦਾ ਮੁੱਲ ਹੀ
ਬਿਲਕੁਲ ਬਿਲਕੁਲ ਬਿਲਕੁਲ, ਨਾ ਨਸਲ ਦਾ ਮੁੱਲ ਆ, ਬਿਲਕੁਲ। ਚਲੋ ਇਹ ਆ ਗਈ ਹੁਣ ਨੀਲੀ।
ਇਹ ਨੀਲੀ ਦੀ, ਪਰ ਇਹ ਵੀ ਤੋਹਫਾ ਹੀ ਆ।
ਬਾਕੀ ਗੱਲ ਤਾਂ ਭਾਈ ਆ।
ਹਾਂ
ਲਓ ਜੀ, ਨੀਲੀ ਰਾਵੀ ਆ ਤੇ ਸਾਰੇ ਨਿਸ਼ਾਨੀਆਂ ਝੋਟੀ ਦੀਆਂ।
ਸੰਦੀਪ ਦਾ ਸਤਾਰਾਂ ਕਿਲੋ ਦਾ ਰਿਕਾਰਡ ਆ, ਸਤਾਰਾਂ ਸਤਾਰਾਂ ਕਿਲੋ ਦਾ ਰਿਕਾਰਡ।
ਇਹ ਵੀ ਗੱਭਣੀ ਹੈ, ਸਤਾਰਾਂ ਕਿਲੋ ਤੀਜਾ ਸੂਆ।
ਸੂਆ ਇਹਨੇ ਤੀਜਾ ਸੂਣਾ ਝੋਟੀ ਨੇ।
ਤੇ ਇਹ ਵੀ ਦੇਖੋ ਕਰਾਂ ਦੀ, ਚਲੋ ਦਿਖਾ ਰਿਹਾ ਕਰ ਲੈ, ਇਹ ਵੀ ਟਾਈਮ ਲਊਗੀ ਅਜੇ।
ਅਜੇ ਇਹਨੇ ਹਫਤਾ ਨਹੀਂ, ਹਫਤੇ ਤੋਂ ਅੰਦਰ ਪੰਜ ਚਾਰ ਦਿਨ ਹੀ ਸੂੰਦੀ।
ਠੀਕ ਆ,
ਬਾਕੀ ਨਸਲ ਤੇ ਬੁੱਤ ਵੇ ਝੋਟੀ ਕਿੱਡੀ
ਨਹੀਂ ਠੀਕ ਆ, ਮੂੰਹ ਮਾ ਦਿਖਾ ਕਰ ਲੈਂਦਾ ਵੀ।
ਨਸਲ ਹੈ, ਨਸਲ ਹੈ ਤਾਂ ਨਹੀਂ ਸੰਦੀਪ ਸਿੰਘ।
ਨਹੀਂ ਠੀਕ ਆ, ਅਕਸਰ ਟਾਈਮ ਆ, ਬਹੁਤ ਸੋਹਣੀ ਝੋਟੀ ਆ।
ਹਾਂ ਤੈਨੂੰ ਸਾਡੇ ਨੂੰ ਜਾਰੀ ਸੁਨੇਹਾ, ਤੂੰ ਨਿੱਤ ਮਾਲ ਚ ਰਹਿਣਾ ਜ਼ਿਆਦਾ।
ਆਜੋ ਆਜੋ। ਨਹੀਂ ਨਹੀਂ ਬਹੁਤ ਚੰਗੀ ਝੋਟੀ ਆ, ਨਿੰਦੀ ਨਿੰਦਣਾ ਕੀ ਫਾਇਦਾ।
ਹਾਂ ਹਾਂ
ਬਾਕੀ ਭਾਈ ਜਿਹਨੇ ਲੈਣੀ ਆ ਉਹ ਸਾਡੇ ਨਾਲ ਵੱਧ ਸਿਆਣੇ ਆ, ਜਿਹਨੇ ਪੈਸੇ ਲੈਣੇ ਆ ਨਾ ਹੁਣ ਸਿਫਤ ਅਸੀਂ ਕਰਨੀ ਆ ਭਰਾ, ਜੇ ਇਹੋ ਜਿਹੀ ਮਰਜ਼ੀ ਹੋਵੇ ਤੇ ਭਾਈ ਆਦਾ।
ਹਾਂ ਪਰ ਹੈ ਝੋਟੀ ਤੋਹਫਾ ਨਹੀਂ,
ਬਿਲਕੁਲ ਤੋਹਫਾ ਆ ਦੇਖੋ ਬਿਲਕੁਲ।
ਮੁੱਲ ਵੀ ਜਾਇਜ਼ ਹੀ ਹੋਊ।
ਹਾਂ
ਝੋਟੀ ਦਾ ਹੱਕ ਡੂਢ ਲੱਖ ਦਾ, ਮੁੱਲ ਇੱਕ ਪੰਜੀ, ਇੱਕ ਵੀਹ ਦੀ, ਇੱਕ ਪੰਦਰਾਂ ਦੀ ਜੈਸ ਨੂੰ ਹੋ ਜਾਏਗੀ।
ਹਾਂ ਹਾਂ ਠੀਕ ਹੈ, ਚੱਲਣ ਦੇ ਕਰ ਦੇ ਵਾਹ।
ਹਾਂ ਆ ਝੋਟੀ ਥੱਲੇ ਮੇਰੇ ਘਰੇ ਤੇਰਾਂ ਚੌਦਾਂ ਕਿਲੋ ਦੁੱਧ ਕੋਈ ਚੋ ਗਿਆ, ਤੇਰਾਂ ਕਿਲੋ ਕੰਡੇ ਚੜਾਵਾ ਹੋਊਗਾ।
ਆ ਜਾ। ਅੱਛਾ
ਹਾਂ ਮਗਰ ਇਹਦੇ ਕਟਾ ਜੋ
ਮਗਰ ਕੱਟਾ ਵਾ ਤੇ ਇਹ ਵੀ ਦੇਖੋ ਕਰਾਂ ਦੀ ਵੇਖ ਲੈ, ਇਹ ਵੀ ਹੁਣ ਨੀਲੀ ਵੀ ਆਂਦੀ ਪਰ ਕੁਛ ਪਰਸੈਂਟ ਹੀ ਆਂਦੀ ਨੀਲੀ ਵਿੱਚ, ਅੱਖ ਹੈ ਨਹੀਂ ਬਸ ਬਸ, ਬਾਕੀ ਸਾਰੇ ਨਿਸ਼ਾਨੀਆਂ।
ਝੋਟੀ ਇਹ ਵੀ ਨੀਲੀ। ਹਾਂ ਕੁਝ ਪਰਸੈਂਟ ਕਿਉਂ ਗਈ ਅੱਖ ਨਹੀਂ ਇਹਨੇ ਖੜੀ। ਹਾਂ ਬਾਕੀ ਸਾਰੀਆਂ ਨਿਸ਼ਾਨੀਆਂ।
ਤੇ ਸੋਹਣੀ ਝੋਟੀ ਆ, ਵੱਡੀ ਝੋਟੀ ਆ।
ਤੇਰਾਂ ਸਾਢੇ ਤੇਰਾਂ ਕਿਲੋ ਦੁੱਧ ਮੇਰੇ ਘਰੇ ਚੋ ਕੇ ਕੰਡਾ ਰੱਖ ਕੇ ਲੈ ਜਾਣਾ।
ਠੀਕ ਆ,
ਪਰ ਝੋਟੀ ਕੱਦ ਬੋਤ ਵਾਲੀ ਆ, ਚਵਾਈ ਚੂਈ ਇੱਕ ਨੰਬਰ ਹੋਊਗੀ।
ਬਸ ਠੀਕ ਆ, ਠੀਕ ਆ, ਆ ਜਾਓ। ਥੋੜੇ ਥੋੜੇ ਨਿਸ਼ਾਨ ਆ ਅੱਖਾਂ ਦੇ, ਮਾੜੇ ਮਾੜੇ ਨਿਸ਼ਾਨ ਆ, ਬਸ ਲੈ ਚਲੋ।
ਅੱਖਾਂ ਲੈ ਕੇ ਥੋੜੀ ਥੋੜੀ ਨਿਸ਼ਾਨ। ਹਾਂ ਹਾਂ
ਹਾਂ ਵੀ ਗਗਨਾ ਬੋਲੋ।
ਹਾਂਜੀ ਪੰਜ ਦੇ ਦੇ ਬਰਾਬਰ ਹੀ ਦੇ ਦਾਂਗੇ, ਇੱਕ ਪੰਦਰਾਂ ਦੀ, ਇੱਕ ਪੰਦਰਾਂ ਦੀ, ਪੰਜ ਛੱਡ ਦਾਂਗੇ, ਇੱਕ ਦਸ ਦੀ ਦੇ ਦਾਂਗੇ, ਦੇ ਦਾਂਗੇ।
ਇੱਕ ਪੰਦਰਾਂ ਦੀ ਨਹੀਂ ਯਾਰ, ਘਟਾਈਏ ਇੱਕ ਪੰਜ ਦੀ ਚੱਲਣ ਦੇ ਕਰ ਫਰਕ ਆ ਨਾ ਫਿਰ ਕਿੰਨੀ।
ਹੁਣ ਤੂੰ ਕਹਿ ਤੈਨੂੰ ਮੋੜ ਨਹੀਂ, ਇੱਕ ਪੰਜ ਤੋਂ ਛੋੜ ਹੀ ਹੋਣੀ ਜੋ ਕਰ ਦਾਂਗੇ ਖੁਸ਼ੀ ਨਾਲ। ਹਾਂ ਕਹਿਣਾ ਨਹੀਂ ਤੇਰਾ ਮੋੜਨਾ।
ਚੱਲ ਕਰ ਦੇ ਚਲੋ
ਐ ਝੋਟੀ ਥੱਲੇ ਨੌ ਤੋਂ ਦਸ ਕਿਲੋ ਦੁੱਧ ਜੋ ਤਾਜ਼ੀ ਸੂਈ ਆਵੇ, ਬੱਚਾ ਮਗਰ ਕੱਟੀ ਇਹਦੇ ਆ, ਦੂਜਾ ਸੂਆ ਹੋਵੇ, ਕੱਟੀਆਂ ਅੱਗੇ ਬੰਨੇ ਕੋਈ ਬੱਚੇ ਵਿਖਾ ਦਿੰਨੇ ਆ।
ਦੂਜਾ ਸੂਆ ਬਾਈ ਵੇਖੋ ਕਰਾਂ ਦੀ ਇਹ ਵੀ ਵਾਹ।
ਝੋਟੀ ਨੂੰ ਸੰਦੀਪ ਸਿੰਘ ਹੈ ਤੇ ਨਹੀਂ ਸਫਾਈਆਂ।
ਹੈ
ਇੱਕ ਹੋਰ ਇਹਦੀ ਸਿਫਤ ਕੁੜੀ ਆ ਵੀ ਠੰਡੀ ਬੜੀ, ਏਦਾਂ ਹੀ ਭਾਵੇਂ ਚੋਈ ਜਾ ਇਹਨੂੰ।
ਨਹੀਂ, ਹਾਂ
ਹਾਂ, ਸਾਲੇ ਨੇ ਕਿੱਦਾਂ ਬਾਂਦਰ ਬਣਾਇਆ।
ਨਹੀਂ ਠੀਕ ਆ। ਹਾਂ
ਚੱਕਾ ਲੱਗਾ ਨਹੀਂ।
ਨਹੀਂ ਠੀਕ ਆ। ਹਾਂਜੀ ਹੈ
ਪੰਜਾਸੀ ਦੇ ਦਈਏ, ਪੰਜਾਸੀ ਦੀ, ਅੱਸੀ ਦੀ ਦੇ ਦਾਂਗੇ, ਛੋੜ ਕਰਾਂਗੇ ਹਜ਼ਾਰ ਰੁਪਈਆ ਤੇ ਚੁਹੱਤਰ ਦੀ ਆ।
ਪਝੱਤਰ ਚੁਹੱਤਰ ਹਜ਼ਾਰ ਦੀ ਚੱਲਣ ਦੇ ਗੱਲ ਦੇ ਆਹ।
ਆਇਆ ਵੀ ਝੋਟੀ ਵੇਖੀ, ਝੋਟੀ ਥੱਲੇ ਇਹਦੇ ਥੱਲੇ ਦਸ ਕਿਲੋ ਦੁੱਧ ਦੇ ਮਗਰ ਕੱਟਾ, ਬਿਲਕੁਲ ਤਾਜੀ, ਛੇ ਸੱਤਾਂ ਸੱਤਾਂ ਦੀਆਂ ਸੂਈਆਂ।
ਹਾਂ ਲੋ ਜੀ ਤਾਜੀ ਬਿਲਕੁਲ, ਤੇ ਦੇਖੋ।
ਮਗਰੋਂ ਆਇਆ ਨਹੀਂ,
ਹਾਂ
ਦਸ ਕਿਲੋ ਦੁੱਧ ਐ ਠੰਡਾ ਕਰਕੇ ਝੋਟੀ ਦਾ, ਨੌ ਦਸ ਕਿਲੋ ਚਵਾਈ ਇੱਕ ਨੰਬਰ
ਬਸ ਠੀਕ ਆ। ਵਾਹ ਨਹੀਂ ਠੀਕ ਆ, ਇਹ ਵੀ ਦੁੱਧ ਵਾਲੀ ਮੈਂ ਵੀ ਲੇਵਾ ਲੂ ਬੜਾ।
ਦੁੱਧ ਵਾਲੀ, ਨੌ ਦਸ ਕਿਲੋ ਦੁੱਧ ਦਾ ਲੇਵਾ ਵੇਲਾ ਝੋਟੀ ਨੂੰ ਕਿਦਾਂ ਲੱਗਾ, ਦੂਜਾ ਸੂਆ ਝੋਟੀ ਦਾ।
ਨਹੀਂ ਠੀਕ ਆ ਜੀ। ਲੋ ਜੀ ਅੱਜ ਹੀ ਵੀਡੀਓ ਆ ਜਾਣੀ ਬਾਈ ਉਹਨਾਂ ਦੀ। ਅੱਜ ਤਰੀਕ ਹੈਗੀ ਹੈ ਸੋਲਾਂ ਤੇ ਅੱਜ ਹੈ ਵੀ ਸੰਗਰਾਂਦ ਹੀ ਆ।
ਸੋਲਾਂ ਨੂੰ ਪਟਾਕੇ ਪੈਣਗੇ ਅੱਜ।
ਅੱਜ ਹੀ ਅੱਜ ਇਹ ਦਿਨ।
ਅੱਥੂ ਦੀ ਸੰਗਰਾਂਦ ਆ, ਸੁੱਖ ਸੁਖਾਂ ਦਾ ਮਹੀਨਾ ਸਾਰਿਆਂ ਦਾ, ਮਹਾਰਾਜ ਲੰਘਾਵੇ।
ਬਸ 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 ਚਲੋ
ਹਾਂ, ਮਾਲ ਤੇ ਏਦਾਂ ਹੀ ਆਉਂਦਾ ਜਾਂਦੇ ਰਹਿੰਦੇ ਕੰਮ।
ਹਾਂਜੀ ਫਿਰ
ਸੰਦੀਪ ਆ ਪੰਜਾਸੀ ਦੀ ਦੇ ਦਾਂਗੇ, ਦੋ ਛੱਡ ਦਾਂਗੇ ਤਿਰਾਸੀ ਦੀ, ਪੂਰੇ ਅੱਸੀ ਦੀ ਦੇ ਦਾਂਗੇ।
ਦੋ ਹੀ ਹੋਰ ਅਠੱਤਰ ਹਜ਼ਾਰ, ਪਝੱਤਰ ਨਾ ਕਰ ਦਈਏ।
ਅਠੱਤਰ ਦੀ ਹੁਣ ਛੋੜ ਹੀ ਹੋਣੀ, ਅਠੱਤਰ ਚੋਂ ਨਹੀਂ ਹੁਣ ਜ਼ਿਆਦਾ ਧੱਕਾ ਹੋਇਆ ਨਹੀਂ ਭਾਈ।
ਚਲੋ ਅਠੱਤਰ ਹਜ਼ਾਰ ਦੀ ਥੱਲੇ ਛੋੜ ਹੀ ਹੋਣੀ ਆ।
ਹਾਂ, ਅਠੱਤਰ ਚੋਂ ਛੋੜ ਹੀ ਕਰਾਂਗੇ ਹੁਣ। ਹਾਂ ਹਾਂ, ਬਾਕੀ ਮਈਆਂ ਚੋ ਉਹ ਸੱਚ ਉਹ ਵੀ ਕੱਢਣੀ ਹੈ ਜੇ ਕਿਤੇ ਭੁੱਲ ਗਿਆ।
ਤੇ ਉਹ ਪਰਲੀ ਲੈ ਕਮਾਲ ਹੋ ਗਈ, ਉਹ ਵੀ ਸ਼ਿੰਗਾਰ ਵੇਖ ਲੈ, ਜੇ ਲਿਬੜੀ ਹੁੰਦੀ ਫਿਰ ਮੈਂ ਕਹਿਣਾ ਨਹੀਂ ਸੀ। ਇਹ ਵੀ ਸਹੀ ਆ।
ਨਸਲ ਬੜੀ ਸੰਦੀਪ ਸਿੰਘ ਝੋਟੀ ਨੀਲੀ ਰਾਵੀ ਆ।
ਹਾਂ ਹਾਂ
ਇਹਦੀ ਚਾਰ ਤਰੀਕ ਨੂੰ ਵੀਡੀਓ ਪਈ।
ਹਾਂ
ਇਹਦਾ ਝੋਟੀ ਦਾ ਬੱਚਾ ਮਰ ਗਿਆ, ਆਪਾਂ ਝੋਟੀ ਘੱਲੀ ਨਹੀਂ ਸੀ।
ਹਾਂ ਹਾਂ
ਝੋਟੀ ਨਾ ਥੋੜੀ ਜਿਹੀ ਬਾਅਦ ਢਿੱਲੀ ਹੋ ਗਈ, ਡਾਊਨ ਹੋ ਗਈ।
ਹਾਂ
ਹੁਣ ਝੋਟੀ ਥੱਲੇ ਬਾਰਾਂ ਕਿਲੋ ਦੁੱਧ ਆਊ ਠੰਡਾ ਕਰਕੇ।
ਅੱਛਾ ਹੁਣ ਠੀਕ ਆ।
ਹਾਂ, ਹੁਣ ਗੱਲ ਦੱਸ ਕੇ ਦੇਣੀ ਆਪਾਂ ਜਿਹੜੀ ਗੱਲ, ਬੱਚਾ ਨਹੀਂ ਜੋ ਹੈਗਾ, ਬੱਚਾ ਮਰ ਗਿਆ ਜੋ, ਐਦਾਂ ਮਿਲਦੀ ਜੋ, ਟੀਕਾ ਵੀ ਲਵਾ ਸਕਦੀ ਜੋ।
ਹਾਂ ਅੱਛਾ ਹਾਂ
ਅਸੀਂ ਬਾਰਾਂ ਕਿਲੋ ਦੁੱਧ ਦੀ ਗਰੰਟੀ ਦੇਵਾਂਗੇ, ਚੋਣ ਇੱਕ ਨੰਬਰ ਹੋਊ।
ਹਾਂ
ਹਰ ਕੋ ਗੱਭਣ ਦੀ ਵੀ ਵੀਡੀਓ ਹੈਗੀ ਆ।
ਅੱਛਾ
ਹਾਂ, ਗੱਭਣ ਦੀ ਵਿਖਾ ਦਾਂਗੇ ਚਾਰ ਤਰੀਕ ਦੀ, ਕੋਈ ਕੱਢ ਕੇ ਵੇਲੇ, ਪਰ ਝੋਟੀ ਨਸਲ ਵੇਖੇ ਕੀ ਚਵਾਈ ਇੱਕ ਨੰਬਰ।
ਦਵਾਈ ਠੀਕ ਹੈ ਬਿਲਕੁਲ।
ਹਾਂ, ਐ ਰੂ ਵਰਗੀ ਪੋਲੀ ਆ,
ਆ ਜਾਓ ਕਰਾ ਦੋ। ਇਹ ਠੀਕ ਹੈ ਲੈਂਦੀ ਫਿਰ
ਟੀਕਾ ਵੀ ਲੈ ਸਕਦੀ ਹੋ।
ਲੈ ਸਕਦੇ ਹੋ।
ਆਪਾਂ ਨੇ ਆਪਾਂ ਨੇ ਪਹਾੜੇ ਦੇ ਚੋਣੇ, ਪਰ ਟੀਕਾ ਲੈ ਵੀ ਸਕਦੀ ਬਗਾਨੇ ਘਰ ਜਾ ਕੇ।
ਤੇ ਮੁੱਲ ਇਹਦਾ?
ਮੁੱਲ ਸੰਦੀਪ ਸਿੰਘ ਇਹਦੇ ਆਪਾਂ ਇੱਕ ਦਸ ਦੀ ਝੋਟੀ ਆਪ ਲਈ ਵੀਡੀਓ ਦੇ ਪਈ ਏ, ਹੁਣ ਵਾਧੇ ਘਾਟਾ ਦੇਣਾ, ਪਚਾਨਵੇਂ ਦੀ ਦੇ ਦਾਂਗੇ,
ਹਾਂ ਇੱਕੋ ਹੀ ਗੱਲ
ਨੱਬੇ ਦੀ ਦੇ ਦਈਏ, ਪਚਾਸੀ ਦੀ ਹਾਨਾ ਦੇ ਦਾਂਗੇ, ਉਹ ਛੋੜ ਛੱਪਾ ਹੀ ਹੋਣਾ ਜੋ ਮੇਰਾ ਵੀਰ, ਇਹ ਤੋਂ ਘਰ ਦੇ ਹੀ ਆ, ਵਾਧਾ ਨਹੀਂ ਕੋਈ।
ਪਚਾਸੀ ਦੀ।
ਦੁੱਧ ਬਾਰਾਂ ਕਿਲੋ ਮੈਲਾ ਮਾਰੂਗੀ ਅਜੇ, ਬਿਲਕੁਲ ਤਾਜੀ ਸੂਈ ਜੋ, ਚਾਰ ਤਰੀਕ ਨੂੰ ਸੂਈ ਸੀ।
ਚਲੋ ਚਲੋ ਨਹੀਂ ਠੀਕ ਆ ਬਿਲਕੁਲ ਬਿਲਕੁਲ। ਅੱਛਾ
ਗੱਬਨ ਦੀ ਵੀਡੀਓ ਹੈਗੀ ਤੇ ਇਹਦੀ ਨੈਟ ਤੇ ਪਈ ਵੀਡੀਓ ਹੈਗੀ ਜੋ। ਹਾਂ,
ਚਲੋ ਚਲੋ ਠੀਕ ਠੀਕ। ਬਾਰਾਂ ਕਿਲੋ ਦੁੱਧ ਹੈਗਾ ਪੱਕਾ।
ਬਾਰਾਂ ਕਿਲੋ ਠੰਡਾ ਕਰਕੇ ਚੋ ਕੇ ਖੜੇ ਕੋਈ ਦੋ ਡੰਗ।
ਚਲੋ ਬਸ ਠੀਕ, ਬਸ ਆਹੀ ਆ।
ਇਹੀ ਇਹੀ ਹੈ
ਤੇ ਲੋ ਜੀ ਦੇਖ ਲਓ, ਦੋ ਚਾਰ ਛੇ ਛੇ ਪਸ਼ੂ ਆ, ਪਰ ਵਿੱਚੋਂ ਕੁਝ ਪਸ਼ੂ ਬਾਹਲੇ ਹੱਥ ਦੇ ਆ। ਸ਼ੰਭੂ ਅੱਗੇ ਝੋਟੀ ਫੇਰ ਵਿਖਾ ਦੀ ਆਪਾਂ।
ਆ ਲੈ ਲੈ ਕੇ ਕੱਢ ਲੈ ਬਾਹਰ, ਬੜੀ ਪਾਲੀ ਨਹੀਂ।
ਮੈਂ ਨਾ ਫੇਰ ਬਾਹਰ ਕੱਢ ਦੇਣੇ ਆ।
ਬਾਕੀ ਉਹਨਾਂ ਬਾਈਆਂ ਦਾ ਬੜਾ ਧੰਨਵਾਦ ਜਦੋਂ ਉਹਨਾਂ ਦੀ ਝੋਟੀ ਵੇਖੀ ਆ, ਆਪਾਂ ਉਹਨਾਂ ਦੇ ਕੋਲ ਗਏ ਆ।
ਪਰ ਸੰਦੀਪ ਸਿੰਘ, ਮਈਆਂ ਬੜੀਆਂ ਵੇਖੀਆਂ, ਪਰ ਜਿਹੜੀਆਂ ਮੱਝਾਂ ਉਹਨਾਂ ਘਰੇ ਮੈਂ ਕਦੇ ਵੀ ਨਹੀਂ ਵੇਖੀਆਂ।
ਨਹੀਂ ਠੀਕ ਆ, ਮੈਂ ਨਾ ਸਿਰਾ ਕਰਾਇਆ ਬਾਈ ਜੀ ਉਹਨਾਂ ਨੇ।
ਮੈਂ ਨਾ ਗੱਲ ਹੈਗੀ ਕਿ ਮੱਝਾਂ ਉਹਨਾਂ ਨੇ ਵਾਕਿਆ ਸਾਂਭੀਆਂ ਸ਼ੌਂਕ ਨਾਲ, ਸ਼ੌਂਕ ਉਹਨਾਂ ਨੂੰ ਤੇ ਇੱਕ ਵੇਖ ਤੇ ਦੂਜੀ ਭੁੱਲਦੀ, ਦੂਜੀ ਵੇਖ ਤੇ ਤੀਜੀ ਭੁੱਲਦੀ।
ਨਹੀਂ ਠੀਕ ਆ ਫਿਰ।
ਫਿਰ ਇੱਕ ਹੋਰ ਗੱਲ ਹੀ, ਬੰਦੇ ਕੰਮ ਬਰੀਡ ਤੇ ਕਰਦੇ, ਸਾਰੀ ਬਰੀਡ ਦੇ ਡੰਗਰ ਉਹਨਾਂ ਤੋਂ।
ਹਾਂ ਬਿਲਕੁਲ ਬਿਲਕੁਲ ਬਿਲਕੁਲ, ਬਰੀਡਰਾਂ ਦੇ ਘਰੋਂ ਮੈਂ ਆਈ ਆ। ਆ ਜਾਓ ਆ ਜਾਓ ਆ ਜਾਓ, ਲਿਆਓ ਕਰਾ ਜੀ।
ਸਾਡੀ ਖੁੱਚ ਖੱਟ
ਨਹੀਂ ਠੀਕ ਆ ਫਿਰ, ਆ ਜਾਓ। ਚਲੋ ਇਹ ਨਹੀਂ ਹੁਣ ਇਹ ਕੀ, ਇਹ ਕੋਈ ਪਤਾ ਕੋਈ ਨਹੀਂ ਕਿੱਥੇ।
ਇਹ ਹੁਣ ਪਤਾ ਨਹੀਂ ਕਿਹੜੇ ਘਰ ਦਾ ਸ਼ਿੰਗਾਰ ਬਣੇ। ਹਾਂ, ਪਰ ਇੱਕ ਗੱਲ ਹੈਗੀ ਸੰਦੀਪ ਸਿੰਘ, ਜਿੱਡੀ ਸਾਂਭੀ ਆ, ਜਿੱਡੀ ਨਸਲ ਆ, ਇਹਨੂੰ ਪਹਿਲੇ ਨੂੰ ਦੁੱਧ ਵੀਹ ਕਿਲੋ ਵੀ ਨਹੀਂ ਆਂਦਾ ਕੁਛ, ਵੀਹ ਕਿਲੋ ਵੀ ਦੇ ਸਕਦੀ ਆ।
ਹਾਂ ਲਓ ਯਾਰ, ਨਹੀਂ ਕਹਿੰਦਾ ਬਹੁਤ ਬਹੁਤ ਸੰਭਾਲ ਕੀਤੀ ਝੋਟੀ ਨੇ।
ਤੇ ਬਾਕੀ ਜੇ ਤੂੜੀ ਪਾ ਕੇ ਵੇਖਣ ਤਾਂ ਫਿਰ ਭਾਵੇਂ ਦਸ ਵੀ ਦੇ ਸਕਦੀ।
ਹੈਂ
ਬਾਕੀ ਸੇਵਾ ਚਾਹੀਦੀ। ਪਰ ਵੇਖ, ਅਰੇ ਇਹ ਝੋਟੀ ਨੂੰ ਪਤਾ ਹੀ ਕੋਈ ਨਹੀਂ ਸੰਦੀਪ ਸਿੰਘ।
ਚਲੋ ਬਾਕੀ ਇੱਥੇ ਆਓ ਜੀ, ਆ ਚੈੱਕ ਕਰਕੇ, ਕਿਉਂਕਿ ਹਾਂ ਬਿਲਕੁਲ ਮਹਿੰਗੇ ਪਸ਼ੂ ਆ, ਆ ਇੱਥੇ ਆਓ ਨਾ ਜੀ।
ਆ ਦੇਈਦੀ ਇੱਧਰ ਕੱਦ ਵੇਖਣ ਝੋਟੀ ਦਾ ਕਿੱਡਾ। ਮੈਂ ਨਾ ਆਦੀ ਤਸੱਲੀ ਕਰਕੇ ਖੜਨ, ਆਪਾਂ ਰੁਪਈਏ ਲਾਏ ਆਪਦੇ, ਅਸੀਂ ਤੇ ਵਾਰ-ਵਾਰ ਵੀਡੀਓ ਚਾਹੁੰਦੇ ਕਿ ਵੀਰ ਜੀ ਆਪਦੀ ਤਸੱਲੀ ਕਰ ਲਓ, ਘਰੇ ਜਾ ਕੇ ਕਿਸੇ ਨੂੰ ਲਾਮਾ ਦੇਣ ਦੀ ਲੋੜ ਨਹੀਂ, ਆਪਦੀ ਤਸੱਲੀ ਕਰ ਲਓ।
ਹਾਂ ਤਸੱਲੀ ਕਰੋ। ਬਸ ਜੀ ਬਸ ਬਸ, ਬਿਲਕੁਲ ਬਿਲਕੁਲ। ਚਲੋ।
ਨੰਬਰ ਆਪਣਾ ਅਠਾਸੀ ਸੱਤ ਇੱਕੀ ਤਿਹੱਤਰ ਜ਼ੀਰੋ ਉਨੱਤੀ, ਪਿੰਡ ਜੀਓ ਵਾਲਾ, ਜ਼ਿਲ੍ਹਾ ਤਰਨਤਾਰਨ। ਸਤਿ ਸ਼੍ਰੀ ਅਕਾਲ।